ਗੁਰਦਾਸਪੁਰ ਦੇ ਵਿੱਚ ਟ੍ਰੈਫਿਕ ਪੁਲਿਸ ਨਾਲ ਉਲਝੇ ਵਿਅਕਤੀ ਨੇ ਬਹਿਸ ਕਰਨ ਦੀ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਚੱਲਦੇ ਉਸਨੇ ਅਫਸਰਾਂ ਨਾਲ ਆਪਣੇ ਚੰਗੇ ਸਬੰਧ ਹੋਣ ਦੀ ਗੱਲ ਕਹੀ, ਜਿਸ ਤੋਂ ਬਾਅਦ ਇਹ ਮਾਮਲਾ ਭਖ ਗਿਆ। ਇਸ ਦੌਰਾਨ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਵਿਅਕਤੀ ਨੇ ਨਸ਼ਾ ਕੀਤਾ ਹੋਇਆ ਹੈ। ਇਸ ਦੌਰਾਨ ਉਸ ਦੇ ਵੱਲੋਂ ਬਦਸਲੂਕੀ ਕੀਤੀ ਗਈ ਹੈ, ਜਿਸ ਦੇ ਚੱਲਦਿਆਂ ਪਹਿਲਾਂ ਪੁਲਿਸ ਵੱਲੋਂ ਉਸ ਦਾ ਟੈਸਟ ਕੀਤਾ ਗਿਆ ਅਤੇ ਬਾਅਦ ਵਿੱਚ ਵਿਅਕਤੀ ਦਾ ਚਲਾਨ ਕੱਟਿਆ ਗਿਆ। ਆਓ ਆਪਾਂ ਵੀ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ ਵਾਇਰਲ ਹੋਈ ਵੀਡੀਓ ਦੀਆਂ ਅਤੇ ਗੱਲਬਾਤ ਕਰਦੇ ਹਾਂ ਪੁਲਿਸ ਅਧਿਕਾਰੀਆਂ ਨਾਲ, ਕੀ ਕਹਿਣਾ ਹੈ ਉਹਨਾਂ ਦਾ ਇਸ ਮੌਕੇ ਤੇ।
ਕਹੀਆਂ ਦਾ ਵੀ ਜੇ ਤੂੰ ਆਈ ਓਏ ਅਗਾਂਹ।
ਮੇਰੀ ਗੱਲ ਸੁਣੋ।
ਬੰਦ ਨਾ ਬੋਲ।
ਫੜਨ ਨੂੰ ਮਾਰ ਆਵਾਜ਼ ਨੂੰ।
ਇੱਕ ਮਿੰਟ। ਸਰ ਜੀ, ਇੱਕ ਮਿੰਟ ਖਲੋ ਜਾ।
ਕਿਉਂ ਏਦਾਂ ਕਿਉਂ
ਕਿਉਂ ਆਂਦਿਆ? ਅਸੀਂ ਨਹੀਂ ਬਹਿਸ ਨਹੀਂ ਕਰਨੀ। ਜੇ ਸਾਡੀ ਸਰਕਾਰ ਆ, ਅਸੀਂ ਬਹਿਸ ਨਾ ਕਰੀਏ। ਕੋਈ ਗੱਲ ਨਹੀਂ, ਮੈਂ ਕਹਿਣਾ ਹੁਣ ਰਮਨ ਨੂੰ ਕਹਿਣਾ।
ਉਹਦਾ ਗੱਲ ਕਰ ਉਹਦਾ ਗੱਲ ਕਰਨੀ ਨਹੀਂ ਕਰਨੀ।
ਲਾ ਲਾਇਆ ਤੂੰ। ਨਹੀਂ ਭਾਈ, ਤੁਹਾਨੂੰ ਇੱਕ ਗੱਲ ਤੁਹਾਨੂੰ ਦੱਸਦਾ।
ਤੁਹਾਡੇ ਨਾਲ ਕਿਸੇ ਨੇ ਗਲਤ ਗੱਲ ਕੀਤੀ ਹੈ?
ਚੱਲ ਆ ਜਾ।
ਉਹ ਨਹੀਂ ਯਾਰ, ਕੋਈ ਗੱਲ
ਹਾਂ, ਇਹ ਕੌਣ ਆ? ਕੀ ਪਤਾ ਕੌਣ ਹੈ ਸੀ?
ਹੋਏਗਾ ਬਾਅਦ ਚ ਵੇਖਣਾ। ਜੇ ਤੁਹਾਡੇ ਨਾਲ ਕਿਸੇ ਨੇ ਕੋਈ ਗਲਤ ਗੱਲ ਕੀਤੀ, ਗੱਲ ਕਰੋ।
ਭਾਜੀ, ਮੈਂ ਗਿਆ ਤਾਂ ਨਹੀਂ।
ਫੇਰ ਇਹ ਥੋੜਾ ਇੱਕ ਆ ਕੇ ਐਵੇਂ ਹੱਥ ਪਾਈ ਜਾਵੇ।
ਕੋਈ ਗੱਲ। ਭਾਜੀ।
ਸਰ।
ਨਹੀਂ, ਹੱਥੀ ਬੰਦੇ ਵਾਲਾ ਇਹ।
ਜਿੱਥੇ ਇਹਦੇ ਨਾਲ ਪੇਚਾ ਪਾ ਲੈਣਾ, ਜੇ ਕੋਈ ਬੰਦਾ ਰਹੇਗਾ ਤੇ ਲੱਖ ਲਾਹਨਤ।
ਲੱਖ ਲਾਹਨਤ ਹੀ ਹੋਣੀ ਹੈ ਤੇਰੇ। ਓ ਸਰ, ਪਲੀਜ਼, ਪਲੀਜ਼ ਸਰ।
ਚਲੋ ਚਲੋ।
ਨਹੀਂ, ਉਹ ਤੇ ਅਸੀਂ ਆਪ ਦੇਖਿਆ।
ਬਾਹਰ ਨੂੰ ਫੂਕ ਲਗਾਤਾਰ ਮਾਰਨੀ, ਇਹ ਤਾਂ ਭਗਾਨਾ ਫੜਾਈ ਦਾ। ਮਾਰੀ ਜਾ, ਮਾਰੀ ਜਾ। ਜਦੋਂ ਕਹਾਂਗੇ ਬਸ ਕਰ, ਉਦੋਂ ਬਸ ਕਰੀ।
ਆ ਦੱਸ ਨਹੀਂ।
ਚਲੋ ਜਾਣ ਦਿਓ ਯਾਰ, ਮਾਫ ਕਰ ਯਾਰ, ਚੰਗੇ ਭਲੇ ਬੰਦੇ।
ਉਹ ਨਹੀਂ ਕੀਤੀ।
ਰੋਜ਼ ਅਸੀਂ 100 ਕੰਮ ਕਰਦੇ ਹੁੰਦੇ।
ਭਾਈ।
ਉਹ ਹਲੋ।
ਭਾਈ।
ਦੱਸ ਦਿਓ, ਹੁਣੇ ਇੱਕ ਵਿਅਕਤੀ ਕਾਫੀ ਬਹਿਸਬਾਜ਼ੀ ਹੋਈ ਤੁਹਾਡੀ, ਕੀ ਮਾਮਲਾ ਹੈਗਾ ਜੀ ਇਹ ਸਾਰਾ?
ਮਾਮਲਾ ਜੀ ਇਹਦਾ ਵੀ ਸਾਡੇ ਐਸਐਸਪੀ ਮਾਨਯੋਗ ਸ੍ਰੀ ਦਿੱਤਿਆ ਜੀ ਦੇ ਸਖਤ ਹੁਕਮ ਨੇ ਵੀ ਕੋਈ ਵੀ ਸ਼ਰਾਬ ਪੀ ਕੇ ਡਰਾਈਵਿੰਗ ਨਾ ਕਰੇ, ਆਪਣਾ ਟ੍ਰਿਪਲ ਸਵਾਰੀ ਨਹੀਂ ਹੋਣੀ ਚਾਹੀਦੀ, ਬੁਲਟ ਪਟਾਕਾ ਨਹੀਂ ਹੋਣਾ ਚਾਹੀਦਾ। ਇਹ ਜਿਹੜੇ ਟ੍ਰਿਪਲ ਸਵਾਰੀ ਹੈ ਜਾਂ ਬਿਨਾਂ ਨੰਬਰ ਤੋਂ ਚੱਲਦੇ ਆ, ਇਹਨਾਂ ਦੇ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕਰੋ, ਇਹਨਾਂ ਦੇ ਚਲਾਨ ਕਰੋ। ਅੱਜ ਅਸੀਂ ਇੱਕ ਗੱਡੀ ਜਿਹੜੀ ਉਹ ਡੱਕੀ ਸੀ, ਉਹਦੇ ਵਿੱਚ ਅਸੀਂ ਉਹਨਾਂ ਦਾ ਜਿਹੜਾ ਸਾਡੇ ਕੋਲ ਐਲਕੋਮੀਟਰ ਹੈਗਾ, ਉਹਦੇ ਰਾਹੀਂ ਉਹਦਾ ਟੈਸਟ ਕਰਕੇ ਉਹਦਾ ਚਲਾਨ ਕਰ ਰਹੇ ਸੀ। ਤੇ ਇੰਨੇ ਚਿਰ ਨੂੰ ਇੱਕ ਹੋਰ ਕੋਈ ਉਹਨਾਂ ਦਾ ਨਜ਼ਦੀਕੀ ਹੀ ਜਾਂ ਉਹਨਾਂ ਨੇ ਸੱਦਿਆ, ਉਹ ਸ਼ਰਾਬ ਪੀ ਕੇ ਉਹ ਵੀ ਆ ਗਿਆ ਤੇ ਉਹਨੇ ਆਣ ਕੇ ਸਾਡੇ ਨਾਲ ਹੁੱਲੜਬਾਜ਼ੀ ਕੀਤੀ। ਇੰਨਾ ਚਿਰ ਨੂੰ ਸਾਡੇ ਉਹ ਪੱਤਰਕਾਰ ਹੀ ਸੀ ਸਾਡੇ ਸ਼ਹਿਰ ਦੇ, ਉਹਨਾਂ ਨੇ ਵੇਖ ਕੇ ਉਹ ਆ ਗਏ, ਉਹਨਾਂ ਨੇ ਵੀ ਮਤਲਬ ਫਿਲਮ ਪਿਕਚਰ ਵੀ ਬਣਾਈ ਹੈ ਉਹਦੀ। ਤੇ ਫਿਰ ਅਸੀਂ ਉਹਦਾ ਵੀ ਐਲਕੋਮੀਟਰ ਰਾਹੀਂ ਚਲਾਨ ਕੀਤਾ, ਉਹਦਾ ਮੋਟਰਸਾਈਕਲ ਬਾਉਂਡ ਕੀਤਾ।
ਸਰ, ਕਹਿੰਦੇ ਉਹ ਕੋਈ ਧਮਕੀ ਦੇ ਰਿਹਾ ਕਿ ਉੱਚ ਅਧਿਕਾਰੀ ਕੋਲ ਮੈਂ
ਉਹ ਇਸ ਤਰ੍ਹਾਂ ਹੀ ਕਹਿੰਦਾ ਸੀ ਕਿ ਮੇਰੇ ਰਿਸ਼ਤੇਦਾਰ ਕੋਈ ਕਿਸੇ ਅਫਸਰ ਨਾਲ ਲੱਗੇ ਆ, ਮੈਂ ਤੁਹਾਡੀ ਬਦਲੀ ਕਰਾ ਦਿਆਂਗਾ, ਇਦਾਂ ਦੀਆਂ ਗੱਲਾਂ ਬਾਤਾਂ ਕਰਦੇ ਆ।
ਸਰ, ਕਿੰਨੀ ਕੁ ਹਰਾਸਮੈਂਟ ਹੁੰਦੀ ਹੈ? ਕਿਉਂਕਿ ਤੁਸੀਂ ਜਿਵੇਂ ਡਿਊਟੀ ਕਰ ਰਹੇ ਹੋ, ਤੁਹਾਡਾ ਕੰਮ ਆ, ਜਿਹਦੇ ਚ ਜਦੋਂ ਇਦਾਂ ਦਾ ਕੋਈ ਵਿਅਕਤੀ ਆ ਜਾਂਦਾ, ਉਹ ਵੀ ਸ਼ਰਾਬ ਪੀ ਕੇ, ਤੇ ਕਿੰਨੀ ਕੁ ਦਿੱਕਤ ਹੁੰਦੀ ਹੈ?
ਸ਼ਰਾਬੀ ਨਾਲ ਤੇ ਤੁਹਾਨੂੰ ਪਤਾ ਹੀ ਹੈ, ਸ਼ਰਾਬੀ ਦੇ ਲਾਗੋਂ ਦੀ ਉਦਾਂ ਨਹੀਂ ਕੋਈ ਲੰਘਦਾ, ਤੇ ਅਸੀਂ ਸ਼ਰਾਬੀ ਦੇ ਨਾਲ ਉਹਦੇ ਮੂੰਹ 'ਚ ਪਾਈਪ ਪਾ ਕੇ ਉਹਦਾ ਐਲਕੋਮੀਟਰ ਰਾਹੀਂ ਉਹਦੇ ਦਾਰੂ ਦਾ ਪਤਾ ਕਰਨਾ ਤੇ ਫਿਰ ਉਹਨੇ ਤੇ ਬਹਿਸ ਬਾਜੀ ਤੇ ਕਰਨੀ ਹੈ। ਹਾਂਜੀ, ਉਹਨੇ ਦਾਰੂ ਪੀਤੀ ਸੀ, ਉਹਦਾ ਵੀ ਚਲਾਨ ਕੀਤਾ ਆ।
ਦਿੱਕਤ ਕਿੰਨੀ ਕੁ ਆਉਂਦੀ ਹੈ ਫਿਰ ਕਿੰਨੇ ਆਮ ਲੋਕਾਂ ਨੂੰ ਕਿੰਨੀ ਕੁ ਪਰੇਸ਼ਾਨੀ?
ਪਰੇਸ਼ਾਨੀ ਤੇ ਆਉਂਦੀ ਹੈ। ਆਮ ਲੋਕੀ ਵੀ ਫਿਰ ਇੱਕ ਦੂਜੇ ਵੱਲ ਵੇਖ ਕੇ ਖਲੋ ਜਾਂਦੇ ਨੇ ਤੇ ਉਹ ਆਪਣਾ ਉਹਦੇ ਚ ਟ੍ਰੈਫਿਕ ਵੀ ਜਾਮ ਹੁੰਦੀ ਹੈ ਤੇ ਪਰੇਸ਼ਾਨੀ ਤੇ ਆਂਦੀ ਹੈ। ਪਰ ਚਲੋ ਕੋਈ ਨਹੀਂ, ਸਾਡੇ ਅਫਸਰ ਸਾਡੇ ਨਾਲ ਨੇ, ਉਹਨਾਂ ਨੇ ਸਾਨੂੰ ਸਖਤ ਹਦਾਇਤਾਂ ਕੀਤੀਆਂ ਨੇ, ਉਹਨਾਂ ਦੀ ਅਸੀਂ ਪਾਲਣਾ ਜਿਹੜੀ ਉਹ ਕਰਨੀ ਕਰਨੀ।
ਕੀ ਅਪੀਲ ਕਰਦੇ ਹੋ ਆਮ ਲੋਕਾਂ ਨੂੰ?
ਆਮ ਲੋਕਾਂ ਨੂੰ ਇਹੋ ਅਪੀਲ ਕਰਨੇ ਆ ਵੀ ਆਪਣੇ ਘਰ ਜਾ ਕੇ ਪੀ ਲਓ ਤੇ ਪੀ ਕੇ ਡਰਾਈਵਿੰਗ ਨਾ ਕਰੋ ਤੇ ਜਿਹੜਾ ਰਾਤ ਨੂੰ ਇਹ ਪੀ ਕੇ ਜਿਹੜੀ ਹੁੱਲੜਬਾਜੀ ਕਰਦੇ ਨੇ, ਇਦਾਂ ਦੇ ਕੰਮ ਜਿਹੜੇ ਆ ਨਾ ਕਰੋ।